ਐਕਸਾਈਜ਼ ਕਮਿਸ਼ਨਰ ਪੰਜਾਬ, ਸਾਡੇ ਡੀਸੀ ਐਕਸਾਈਜ਼ ਸਾਹਿਬ ਐਸਕੇ ਗਰਗ ਸਾਹਿਬ ਜਲੰਧਰ ਤੋਂ, ਸਾਡੇ ਅਸਿਸਟੈਂਟ ਕਮਿਸ਼ਨਰ ਮਹੇਸ਼ ਗੁਪਤਾ ਜੀ ਗੁਰਦਾਸਪੁਰ ਰੇਂਜ, ਸਾਡੇ ਈਓ ਸਰ ਹੇਮੰਤ ਸ਼ਰਮਾ ਜੀ ਤੇ ਸਾਡੇ ਐਕਸਾਈਜ਼ ਇੰਸਪੈਕਟਰ ਪੰਕਜ ਜੀ ਧਾਰੀਵਾਲ ਸਰਕਲ ਤੋਂ, ਮੈਂ ਦੀਪਕ ਕੁਮਾਰ ਐਕਸਾਈਜ਼ ਇੰਸਪੈਕਟਰ ਗੁਰਦਾਸਪੁਰ ਤੋਂ। ਸਾਡੇ ਅੱਜ ਅਵੇਅਰਨੈਸ ਕੈਂਪ ਦਾ ਇੱਕ ਮੁਹਿੰਮ ਇਸ ਕਰਕੇ ਸੀ ਕਿ ਤੁਹਾਨੂੰ ਪਤਾ ਜਿਸ ਤਰ੍ਹਾਂ ਲਾਸਟ ਟਾਈਮ ਤਰਨ ਤਾਰਨ, ਬਟਾਲੇ ਕਾਫੀ ਕੈਜ਼ੁਅਲਟੀਜ਼ ਹੋਈ ਆ ਇਲਿਸਿਟ ਲੀਕਰ ਕਰਕੇ, ਔਰ ਰੀਸੈਂਟਲੀ ਕੁਝ ਦਿਨਾਂ ਪਹਿਲਾਂ ਮਜੀਠੇ ਵੀ ਬਹੁਤ ਤਗੜਾ ਇਨਸੀਡੈਂਟ ਹੋਇਆ ਹੈ ਜੋ ਨਾਕਬੂਲ ਹੈ। ਸਰਕਾਰ ਵੱਲੋਂ ਆਲਰੇਡੀ ਇੱਕ ਮੁਹਿੰਮ ਚੱਲ ਰਹੀ ਹੈ ਡਰੱਗਸ ਵਿਰੁੱਧ ਔਰ ਸਰਕਾਰ ਦੇ ਕਾਫੀ ਸਖਤ ਨਿਰਦੇਸ਼ ਹੈ ਜਿਹਦੀ ਪਾਲਣਾ ਸਾਡੇ ਡਿਪਾਰਟਮੈਂਟ ਵੱਲੋਂ ਕਰਾਇਆ ਜਾ ਰਿਹਾ ਹੈ। ਅੱਜ ਦੇ ਅਵੇਅਰਨੈਸ ਕੈਂਪ ਦਾ ਮਹੱਤਵ ਇਹ ਹੈ ਕਿ ਅਸੀਂ ਲੋਕਾਂ ਨੂੰ ਜਾਗਰੂਕ ਕਰੀਏ ਕਿ ਜਿਹੜੀ ਇਲਿਸਿਟ ਲੀਕਰ ਹੁੰਦੀ ਆ, ਉਹ ਕਾਫੀ ਕੈਮੀਕਲਸ ਤੋਂ, ਮੈਥਨੋਲ ਵਗੈਰਾ ਤੋਂ ਬਣਾਉਂਦੇ ਆ ਅੱਜ ਕੱਲ, ਤੇ ਉਹਦੇ ਨਾਲ ਹਿਊਮਨ ਲਾਈਫ ਨੂੰ ਬਹੁਤ ਡੇਂਜਰ ਹੈ। ਅੱਖਾਂ ਦੀ ਰੋਸ਼ਨੀ ਚਲ ਜਾਂਦੀ ਹੈ, ਕਿਡਨੀਜ਼, ਲੰਗਸ ਖਰਾਬ ਹੋ ਜਾਂਦੇ ਆ। ਸਾਡਾ ਅਵੇਅਰਨੈਸ ਕੈਂਪ ਦਾ ਇਹੀ ਹੈ ਕਿ ਤੁਸੀਂ ਅਹ, ਨਾ ਪੀਓ ਇਹਨੂੰ, ਇਹਦੀ ਸੇਵਨ ਨਾ ਕਰੋ। ਇਹ ਆਪਣੇ ਨੰਬਰ ਦਿੱਤੇ ਆ, ਸਾਨੂੰ ਉਹਦੀ ਜਾਣਕਾਰੀ ਦਿੱਤੀ ਜਾਵੇ, ਉਹ ਜਾਣਕਾਰੀ ਗੁਪਤ ਰੱਖੀ ਜਾਏਗੀ। ਸਾਡੇ ਅਫਸਰਾਂ ਦੇ ਸਖਤ ਨਿਰਦੇਸ਼ ਹੈ ਕਿ ਇਲਿਸਿਟ ਨੂੰ ਆਪਾਂ ਚੱਲਣ ਨਹੀਂ ਦੇਣਾ ਜੀ, ਔਰ ਜਿੱਥੇ ਸਾਨੂੰ ਖਬਰ ਆਏਗੀ, ਸਖਤ ਤੋਂ ਸਖਤ ਪੰਜਾਬ ਸਰਕਾਰ ਵੱਲੋਂ ਕਾਰਵਾਈ ਕੀਤੀ ਜਾਏਗੀ। ਤੁਹਾਡੇ ਮਾਧਿਅਮ ਰਾਹੀਂ ਅਸੀਂ ਡਿਪਾਰਟਮੈਂਟ ਵੱਲੋਂ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਦੇਸੀ ਸ਼ਰਾਬ ਦਾ ਸੇਵਨ ਨਾ ਕਰੋ, ਲੋਕਾਂ ਨੂੰ ਵੀ ਹਟਾਓ ਔਰ ਇਹ ਦੱਸੋ ਕਿ ਕਿੰਨਾ ਨੁਕਸਾਨ ਆਲਰੇਡੀ ਹੋ ਚੁੱਕਿਆ ਹੈ ਫਿਊਚਰ ਪਾਸਟ ਦੇ ਵਿੱਚ, ਆ ਮਜੀਠੇ ਫੇਰ ਹੋਇਆ ਹੈ। ਤੇ ਕਾਈਂਡਲੀ ਜੇ ਪੀਣੀ ਆ ਤੇ ਸਰਕਾਰ ਵੱਲੋਂ ਮਨਜ਼ੂਰ ਸ਼ੁਦਾ, ਕਿਉਂਕਿ ਉਹਦੀ ਡਿਗਰੀ ਸੈੱਟ ਹੁੰਦੀ ਆ, ਉਹਨੇ ਕਿੰਨੇ ਲੈਬ ਟੈਸਟ ਤੋਂ ਗੁਜ਼ਰਦੇ ਆ, ਉਹਦੇ 'ਚ ਹਿਊਮਨ ਲਾਈਫ ਨੂੰ ਡੇਂਜਰ ਨਹੀਂ ਆ। ਬਟ ਜਿਹੜੇ ਆ ਇਲਿਸਿਟ ਹੈ, ਜਿਹਦੇ 'ਚ ਮੈਥਨੋਲ ਵਗੈਰਾ ਯੂਜ਼ ਕੀਤੇ ਹੁੰਦੇ ਆ, ਇਹਦੇ 'ਚ ਹਿਊਮਨ ਲਾਈਫ ਡੇਂਜਰ ਹੀ ਡੇਂਜਰ ਹੈ। ਸਰ, ਮੌਜਪੁਰ ਪਰਸੋਂ ਰੇਡ ਕੀਤੀ ਸੀ ਤੇ ਸਾਡੇ ਵੱਲੋਂ, ਡਿਪਾਰਟਮੈਂਟ ਵੱਲੋਂ ਉਹ ਰੇਡ ਕੀਤਾ ਗਿਆ, ਜਿਹਦੇ 'ਚ ਬਵੰਜਾ ਸੌ ਲੀਟਰ ਲਾਹਣ ਅਸੀਂ ਅਹ, ਉੱਥੋਂ ਫੜਿਆ ਵਾ ਦਰਿਆ ਤੋਂ ਤੇ ਉਹਨੂੰ ਨਸ਼ਟ ਕੀਤਾ, ਤੇ ਉਹਦੇ ਅਗੇਂਸਟ ਦੋ ਐਫ ਆਰ ਦਰਜ ਹੋਈ ਆ, ਅਠੱਤੀ ਤੇ ਉਨੱਤੀ ਨੰਬਰ। ਉਸ ਤੋਂ ਇਲਾਵਾ ਸਦਰ ਪੁਲਿਸ ਨੇ ਅਹ, ਸ਼ਰਾਬ ਫੜੀ ਆ ਜੀ ਇੱਕ ਕਾਰ ਤੋਂ, ਨੌ ਪੇਟੀਆਂ, ਔਰ ਲਗਾਤਾਰ ਸਾਡੀ ਇਹ ਮੁਹਿੰਮ ਜਾਰੀ ਆ ਔਰ ਇਹ ਚੱਲਦੀ ਰਹਿਣੀ ਹੈ। ਮਕਸਦ ਲੋਕਾਂ ਨੂੰ ਅਵੇਅਰ ਕਰਨਾ ਹੈ ਜੀ ਕਿ ਜਿਹੜੀ ਇਲਿਸਿਟ ਸ਼ਰਾਬ ਹੈ, ਇਹ ਬਹੁਤ ਹਾਰਮਫੁਲ ਆ ਤੇ ਇਹਦਾ ਸੇਵਨ ਨਾ ਕੀਤਾ ਜਾਏ, ਔਰ ਲੋਕਾਂ ਨੂੰ ਵੀ ਅਵੇਅਰਨੈਸ, ਜਿਸ ਤਰ੍ਹਾਂ ਮੈਂ ਸੁਣਦਾ, ਮੈਂ ਆਪਣੇ ਗਲੀ ਮੁਹੱਲੇ 'ਚ ਇਹ ਦੱਸਾਂ ਸਾਰਿਆਂ ਨੂੰ, ਇੱਕ ਦੂਜੇ ਤੋਂ ਇਹ ਮੈਸੇਜ ਜਾਵੇ ਕਿ ਇਹ ਸ਼ਰਾਬ ਬਹੁਤ ਜਾਨਲੇਵਾ ਹੈ, ਬਹੁਤ ਜ਼ਿਆਦਾ ਹਿਊਮਨ ਡੇਂਜਰ ਹੈ ਤੇ ਇਹਦੀ ਸੇਵਨ, ਲੰਗਸ ਖਰਾਬ ਹੋ ਜਾਂਦੇ ਆ। ਸਾਡਾ ਅਵੇਅਰਨੈਸ ਕੈਂਪ ਦਾ ਇਹੀ ਹੈ ਕਿ ਤੁਸੀਂ ਅਹ, ਨਾ ਪੀਓ ਇਹਨੂੰ, ਇਹਦੀ ਸੇਵਨ ਨਾ ਕਰੋ। ਇਹ ਆਪਣੇ ਨੰਬਰ ਦਿੱਤੇ ਆ, ਸਾਨੂੰ ਉਹਦੀ ਜਾਣਕਾਰੀ ਦਿੱਤੀ ਜਾਵੇ, ਉਹ ਜਾਣਕਾਰੀ ਗੁਪਤ ਰੱਖੀ ਜਾਏਗੀ। ਸਾਡੇ ਅਫਸਰਾਂ ਦੇ ਸਖਤ ਨਿਰਦੇਸ਼ ਹੈ ਕਿ ਇਲਿਸਿਟ ਨੂੰ ਆਪਾਂ ਚੱਲਣ ਨਹੀਂ ਦੇਣਾ ਜੀ, ਔਰ ਜਿੱਥੇ ਸਾਨੂੰ ਖਬਰ ਆਏਗੀ, ਸਖਤ ਤੋਂ ਸਖਤ ਪੰਜਾਬ ਸਰਕਾਰ ਵੱਲੋਂ ਕਾਰਵਾਈ ਕੀਤੀ ਜਾਏਗੀ। ਤੁਹਾਡੇ ਮਾਧਿਅਮ ਰਾਹੀਂ ਅਸੀਂ ਡਿਪਾਰਟਮੈਂਟ ਵੱਲੋਂ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਦੇਸੀ ਸ਼ਰਾਬ ਦਾ ਸੇਵਨ ਨਾ ਕਰੋ, ਲੋਕਾਂ ਨੂੰ ਵੀ ਹਟਾਓ ਔਰ ਇਹ ਦੱਸੋ ਕਿ ਕਿੰਨਾ ਨੁਕਸਾਨ ਆਲਰੇਡੀ ਹੋ ਚੁੱਕਿਆ ਹੈ ਫਿਊਚਰ ਪਾਸਟ ਦੇ ਵਿੱਚ, ਆ ਮਜੀਠੇ ਫੇਰ ਹੋਇਆ ਹੈ। ਤੇ ਕਾਈਂਡਲੀ ਜੇ ਪੀਣੀ ਆ ਤੇ ਸਰਕਾਰ ਵੱਲੋਂ ਮਨਜ਼ੂਰਸ਼ੁਦਾ, ਕਿਉਂਕਿ ਉਹਦੀ ਡਿਗਰੀ ਸੈੱਟ ਹੁੰਦੀ ਆ, ਉਹਨੇ ਕਿੰਨੇ ਲੈਬ ਟੈਸਟ ਤੋਂ ਗੁਜ਼ਰਦੇ ਆ, ਉਹਦੇ 'ਚ ਹਿਊਮਨ ਲਾਈਫ ਨੂੰ ਡੇਂਜਰ ਨਹੀਂ ਆ। ਬਟ ਜਿਹੜੇ ਆ ਇਲਿਸਿਟ ਹੈ, ਜਿਹਦੇ 'ਚ ਮੈਥਨੋਲ ਵਗੈਰਾ ਯੂਜ਼ ਕੀਤੇ ਹੁੰਦੇ ਆ, ਇਹਦੇ 'ਚ ਹਿਊਮਨ ਲਾਈਫ ਡੇਂਜਰ ਹੀ ਡੇਂਜਰ ਹੈ। ਸਰ, ਮੌਜਪੁਰ ਪਰਸੋਂ ਰੇਡ ਕੀਤੀ ਸੀ ਤੇ ਸਾਡੇ ਵੱਲੋਂ, ਡਿਪਾਰਟਮੈਂਟ ਵੱਲੋਂ ਉਹ ਰੇਡ ਕੀਤਾ ਗਿਆ, ਜਿਹਦੇ 'ਚ ਬਵੰਜਾ ਸੌ ਲੀਟਰ ਲਾਹਣ ਅਸੀਂ ਅਹ, ਉੱਥੋਂ ਫੜਿਆ ਵਾ ਦਰਿਆ ਤੋਂ ਤੇ ਉਹਨੂੰ ਨਸ਼ਟ ਕੀਤਾ ਤੇ ਉਹਦੇ ਅਗੇਂਸਟ ਦੋ ਐਫ ਆਰ ਦਰਜ ਹੋਈ ਆ, ਅਠੱਤੀ ਤੇ ਉਨੰਚਾਸ ਨੰਬਰ। ਉਸ ਤੋਂ ਇਲਾਵਾ ਸਦਰ ਪੁਲਿਸ ਨੇ ਅਹ, ਸ਼ਰਾਬ ਫੜੀ ਆ ਜੀ ਇੱਕ ਕਾਰ ਤੋਂ, ਨੌ ਪੇਟੀਆਂ, ਔਰ ਲਗਾਤਾਰ ਸਾਡੀ ਇਹ ਮੁਹਿੰਮ ਜਾਰੀ ਆ ਔਰ ਇਹ ਚੱਲਦੀ ਰਹਿਣੀ ਹੈ। ਮਕਸਦ ਲੋਕਾਂ ਨੂੰ ਅਵੇਅਰ ਕਰਨਾ ਹੈ ਜੀ ਕਿ ਜਿਹੜੀ ਇਲਿਸਿਟ ਸ਼ਰਾਬ ਹੈ, ਇਹ ਬਹੁਤ ਹਾਰਮਫੁਲ ਆ ਤੇ ਇਹਦਾ ਸੇਵਨ ਨਾ ਕੀਤਾ ਜਾਏ, ਔਰ ਲੋਕਾਂ ਨੂੰ ਵੀ ਅਵੇਅਰਨੈਸ, ਜਿਸ ਤਰ੍ਹਾਂ ਮੈਂ ਸੁਣਦਾ, ਮੈਂ ਆਪਣੇ ਗਲੀ ਮੁਹੱਲੇ 'ਚ ਇਹ ਦੱਸਾਂ ਸਾਰਿਆਂ ਨੂੰ, ਇੱਕ ਦੂਜੇ ਤੋਂ ਇਹ ਮੈਸੇਜ ਜਾਵੇ ਕਿ ਇਹ ਸ਼ਰਾਬ ਬਹੁਤ ਜਾਨਲੇਵਾ ਹੈ, ਬਹੁਤ ਜ਼ਿਆਦਾ ਹਿਊਮਨ ਡੇਂਜਰ ਹੈ ਤੇ ਇਹਦੀ ਸੇਵਨ ਜਿਹੜੇ ਸਰਕਲਸ ਇੰਸਪੈਕਟਰਸ ਆ, ਜਿਹੜੇ ਈਓ ਸਾਹਿਬਾਨ ਆ, ਉਹਨਾਂ ਦੇ ਨੰਬਰ ਦਿੱਤੇ ਆ। ਸਾਨੂੰ ਦੱਸਿਆ ਜਾਵੇ ਜੀ, ਐਕਸਾਈਜ਼ ਡਿਪਾਰਟਮੈਂਟ ਨੂੰ, ਲੋਕਲ ਪੁਲਿਸ ਨੂੰ ਦੱਸਿਆ ਜਾਵੇ ਜੀ। ਲੋਕਲ ਪੁਲਿਸ ਨੇ ਵੀ ਕਾਫੀ ਇਫੈਕਟ ਕੀਤੇ ਆ, ਐਸਐਸਪੀ ਸਾਹਿਬ ਵੱਲੋਂ ਵੀ ਕਾਫੀ ਸਖਤਾਈ ਹੋਈ ਆ। ਲੋਕਲ ਪੁਲਿਸ ਥਾਣਿਆਂ ਨੂੰ ਦੱਸਿਆ ਜਾਵੇ, ਸਾਨੂੰ ਦੱਸਿਆ ਜਾਵੇ ਤਾਂ ਕਿ ਇਹਨੂੰ ਠੱਲ ਪਾਇਆ ਜਾਏ ਜੀ।
ਇਹ ਸਾਡੀ ਤਾਂ ਅ- ਅਪੀਲ ਆ ਜਨਤਾ ਨੂੰ ਵੀ ਦੇਸੀ ਸ਼ਰਾਬ ਨਾ ਪੀਓ, ਸਰਕਾਰ ਦੇ ਮਨਜ਼ੂਰਸ਼ੁਦਾ ਠੇਕਿਆਂ ਤੋਂ ਸ਼ਰਾਬ ਪੀਓ। ਪਿਛਲੇ ਹਫਤੇ ਮਜੀਠੇ ਹਲਕੇ ਦੇ ਵਿੱਚ ਬਹੁਤ ਮੌਤਾਂ ਹੋ ਗਈਆਂ ਵਾ। ਥਰੀਏਵਾਲ ਪਿੰਡ 'ਚ ਮੌਤਾਂ ਹੋ ਗਈਆਂ, ਲਾਗੇ ਮਰੜੀ ਕਲਾਂ 'ਚ ਹੋ ਗਈਆਂ, ਭੰਗਾਲੀ ਕਲਾਂ 'ਚ ਮੌਤਾਂ ਹੋ ਗਈਆਂ ਜੀ ਜ਼ਹਿਰੀਲੀ ਸ਼ਰਾਬ ਪੀਣ ਕਾਰਨ। ਐਜ ਮਹਿਕਮਾ ਇੰਸਪੈਕਟਰ ਸਾਹਿਬ ਡੇਲੀ ਰੇਡ ਹੁੰਦੇ ਆ ਜੀ। ਅਸੀਂ ਜਨਤਾ ਕਰੀ ਇਹੋ ਅਪੀਲ ਆ ਵੀ ਮਾੜੀ ਸ਼ਰਾਬ ਨਾ ਪੀਓ, ਘਰ ਦੀ ਕੱਢੀ ਸ਼ਰਾਬ ਨਾ ਪੀਓ, ਠੇਕੇ ਤੋਂ ਲੈ ਕੇ ਪੀਓ ਮਨਜ਼ੂਰਸ਼ੁਦਾ ਤੋਂ।